ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ Ludhiana ਤੋਂ ਸਾਹਮਣੇ ਆਈਆਂ ਨੇ। ਪੰਜਾਬ ਦੇ Ludhiana ਵਿੱਚ ਰੇਲਵੇ ਸਟੇਸ਼ਨ ਘੁਗਰਾਣਾ ਨਜ਼ਦੀਕੀ ਪਤੀ ਪਤਨੀ ਨੇ ਆਪਣੇ ਹੀ ਜਵਾਕ ਦੇ ਨਾਲ, ਆਪਣੇ ਮੁੰਡੇ ਦੇ ਨਾਲ ਟ੍ਰੇਨ ਦੇ ਅੱਗੇ ਛਾਲ ਮਾਰ ਕੇ ਸੁਸਾਈਡ ਕਰ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਘਟਨਾ ਦੀ ਸੂਚਨਾ ਨਜ਼ਦੀਕੀ ਲੋਕਾਂ ਨੂੰ ਮਿਲਦੀ ਹੈ ਤਾਂ ਜੀਆਰਪੀ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਜੀਆਰਪੀ ਪੁਲਿਸ ਮੌਕੇ ਤੇ ਪੁੱਜਦੀ ਹੈ। ਘਟਨਾ ਵਾਲੀ ਜਦੋਂ ਥਾਂ ਤੇ ਪੁਲਿਸ ਪਹੁੰਚਦੀ ਹੈ, ਹਾਲਾਤ ਇੰਨੇ ਮਾੜੇ ਹੁੰਦੇ ਨੇ ਲਾਸ਼ਾਂ ਦੇ ਕਿ ਅਸੀਂ ਤੁਹਾਨੂੰ ਤਸਵੀਰਾਂ ਤੱਕ ਨਹੀਂ ਦਿਖਾ ਸਕਦੇ। ਕੁਝ ਗਾਈਡਲਾਈਨਸ ਦੇ ਕਾਰਨ ਤਸਵੀਰਾਂ ਨਹੀਂ ਦਿਖਾ ਸਕਦੇ, ਪਰ ਇਹ ਜੋ ਸੁਸਾਈਡ ਕੀਤਾ ਗਿਆ ਹੈ, ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਪਤੀ, ਪਤਨੀ ਤੇ ਬੱਚੇ ਤਿੰਨਾਂ ਨੇ ਸੁਸਾਈਡ ਕੀਤਾ ਹੈ, ਜਿਸ ਦੇ ਵਿੱਚੋਂ ਪਤੀ ਦਾ ਤਾਂ ਮੂੰਹ ਹੀ ਨਹੀਂ ਪਹਿਚਾਨਿਆ ਜਾ ਰਿਹਾ ਸੀ। ਘਟਨਾ ਵਾਲੀ ਥਾਂ ਦੀਆਂ ਤਸਵੀਰਾਂ ਵੀ ਕੁਝ ਨਿਕਲ ਕੇ ਸਾਹਮਣੇ ਆਈਆਂ ਨੇ। ਇੱਕ ਪਰਿਵਾਰ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਪਰਿਵਾਰ ਦੇ ਤਿੰਨ ਮੈਂਬਰਾਂ ਦੀ ਲਾਸ਼ਾਂ ਟੁਕੜਿਆਂ ਦੇ ਵਿੱਚ ਟ੍ਰੇਨ ਦੀ ਪਟੜੀਆਂ ਤੇ ਮਿਲੀਆਂ। ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਮ੍ਰਿਤਕਾਂ ਦੀ ਪਹਿਚਾਣ ਸੁਖਦੀਪ ਸਿੰਘ, ਸੁਖਦੀਪ ਕੌਰ ਤੇ ਬਲਜੋਤ ਸਿੰਘ, ਜਿਨ੍ਹਾਂ ਦੇ ਮੁੰਡੇ ਦੀ ਉਮਰ ਮਹਿਜ ਨੌਂ ਸਾਲ ਸੀ। ਲੋਕਾਂ ਤੋਂ ਪੁੱਛ ਪੜਤਾਲ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ, ਪਤਾ ਲੱਗਦਾ ਹੈ ਕਿ ਸੁਖਦੀਪ ਸਿੰਘ ਮਾਲ ਤੇ ਹੋਰ ਵੱਡੀ ਬਿਲਡਿੰਗਾਂ ਵਿੱਚ ਲਿਫਟ ਲਗਾਉਣ ਦਾ ਕੰਮ ਕਰਦਾ ਸੀ। ਆਪਣੇ ਪਰਿਵਾਰ ਦਾ ਇਕਲੌਤਾ ਮੁੰਡਾ ਸੀ, ਜਿਸਨੇ ਆਪਣੇ ਹੀ ਇਕਲੌਤੇ ਮੁੰਡੇ ਦੇ ਨਾਲ ਟ੍ਰੇਨ ਦੇ ਅੱਗੇ ਛਾਲ ਮਾਰ ਦਿੱਤੀ। ਉਸ ਦੀਆਂ ਦੋ ਭੈਣਾਂ, ਮਾਤਾ ਪਿਤਾ ਨੇ। ਸੁਖਦੀਪ ਦਾ ਕੰਮ ਕਾਫੀ ਘੱਟ ਸੀ। ਕੰਮ ਨਾ ਚੱਲਣ ਦੇ ਕਾਰਨ ਉਹ ਪਰੇਸ਼ਾਨ ਸੀ। ਬੇਰੋਜ਼ਗਾਰੀ ਕਹਿ ਸਕਦੇ ਹਾਂ ਕਿ ਇੱਕ ਬੇਰੋਜ਼ਗਾਰੀ ਦੇ ਕਾਰਨ ਪਰੇਸ਼ਾਨ ਪਰਿਵਾਰ ਨੇ ਅਜਿਹਾ ਖੌਫਨਾਕ ਕਦਮ ਚੁੱਕਿਆ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।